ਦਾ ਸੀਗਾ ਜੀ ਕਿ ਬਾਹਰ ਹੜਤਾਲ ਚੱਲ ਰਹੀ ਆ ਸਫਾਈ ਸੇਵਕਾਂ ਦੀ। ਉਹਦੇ 'ਚ ਅਸੀਂ ਸਾਰਿਆਂ ਨੇ ਜੋ ਉਹਨਾਂ ਦੀਆਂ ਮੰਗਾਂ ਸੀਗੀਆਂ, ਅਸੀਂ ਹਾਊਸ ਵੱਲੋਂ ਲਿਖ ਕੇ ਸਰਕਾਰ ਨੂੰ ਭੇਜਤੀਆਂ। ਜੋ ਜੋ ਸਰਕਾਰ ਮਨਜ਼ੂਰ ਕਰ ਦੂਗੀ, ਅਸੀਂ ਉਹ ਲਾਗੂ ਕਰ ਦਾਂਗੇ। ਦੂਜੀ ਗੱਲ ਮਕੈਨੀਕਲ ਸਵੀਪਿੰਗ ਦੀ ਹੈਗੀ ਆ ਤੇ ਸ਼ਹਿਰ ਦੇ ਵਿੱਚ ਸਫਾਈ ਦੀ ਹਾਲਤ ਮਾੜੀ ਆ, ਤੇ ਅਸੀਂ ਜਿਹੜਾ ਹੈਗਾ ਹਾਊਸ ਦੇ ਵਿੱਚ ਪਾਸ ਹੋ ਗਿਆ ਤੇ ਉਹਦਾ ਵਰਕ ਆਰਡਰ ਕੱਢ ਦਾਂਗੇ ਤੇ ਜਿਹੜਾ ਮਕੈਨੀਕਲ ਸਵੀਪਿੰਗ ਦੀ ਮਸ਼ੀਨਾਂ ਨਾਲ ਸਫਾਈ ਸ਼ੁਰੂ ਹੋ ਜਾਏਗੀ। ਤੀਸਰਾ ਸੀਗਾ ਐਡਵਰਟਾਈਜ਼ਮੈਂਟ ਵਾਲਾ, ਉਹ ਪਹਿਲਾਂ ਦੋ ਗਰੁੱਪਾਂ ਦੇ ਵਿੱਚ ਸੀਗਾ, ਦੋ ਜ਼ੋਨ ਸੀਗੇ, ਉਹ ਚਾਰ ਕਰਤੇ ਤੇ ਉਹ ਚਾਰ ਜ਼ੋਨਾਂ ਦੇ ਨਾਲ ਟੈਂਡਰ ਆ ਜਾਣਗੇ ਤੇ ਉਹਦਾ ਸ਼ਹਿਰ ਨੂੰ ਕਮਾਈ ਉਹਦੀ ਵੱਧ ਜਾਏਗੀ। ਔਰ ਇਸ ਤੋਂ ਇਲਾਵਾ ਤਾਂ ਜਿਹੜੀਆਂ ਜਨਰਲ ਗੱਲਾਂ ਸੀਗੀਆਂ ਉਹ ਸਾਰੀਆਂ।
ਜੀ, ਇੱਕ ਦੱਸੋ, ਜਿਹੜੀ ਆ ਖਾਸ ਤੌਰ ਤੇ ਰੇਹੜੀਆਂ ਫੜੀਆਂ ਦਾ ਜਿਹੜਾ ਇਹ ਅ, ਕੌਂਸਲਰਾਂ ਨੇ ਜਿਹੜਾ ਅ, ਰੌਲਾ ਪਾਇਆ ਕਿ ਬਹੁਤ ਜ਼ਿਆਦਾ ਵੱਧ ਗਈਆਂ ਨੇ ਪਹਿਲਾਂ ਨਾਲੋਂ, ਇਹਦੇ ਬਾਰੇ ਕੀ ਕਰਨ ਜਾ ਰਹੇ ਨੇ?
ਬਿਲਕੁਲ, ਜਿਹੜੀ ਬੜੀ ਵਧੀ ਹੋਈ ਹੈ ਜੀ ਬਹੁਤ ਜ਼ਿਆਦਾ, ਪਰ ਅਸੀਂ ਇੱਕ ਤਾਂ ਅੱਜ ਜਿਹੜੀ ਹੈਗੀ ਆ ਕਮੇਟੀ ਬਣਾਤੀ, ਜਿਹੜੀ ਕਿ ਉਹਨਾਂ ਨੇ ਗੱਲ ਕਹੀ ਸੀ ਪਿੰਡਾਂ ਵਾਸਤੇ ਨਕਸ਼ਿਆਂ ਦੀ ਗੱਲ ਕੀਤੀ ਸੀ। ਰੇਹੜੀ ਫੜੀ ਵਾਸਤੇ ਵੀ ਇੱਕ ਵਾਰੀ ਮੈਂ ਆਪਣੇ ਲੈਵਲ ਤੇ ਵੀ ਚੈੱਕ ਕਰਦਾ ਤੇ ਕਾਫੀ ਸਮੱਸਿਆ ਜਿਹੜੀ ਦੇਖਣ ਨੂੰ ਮਿਲੀ ਆ, ਇਹਦਾ ਵੀ ਅਸੀਂ ਹੱਲ ਜਲਦੀ ਕਰਦੇ।
ਤੇ ਜਿਹੜੇ ਇੱਕ ਇੱਕ ਹੋਰ ਮੈਂਬਰ ਨੇ ਚੱਕਿਆ ਸੀ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਮੈਂਬਰ ਜਿਹੜੇ ਰਜਿਸਟਰਡ ਸੀਗੇ ਰੇਹੜੀ ਵਾਲੇ, ਉਹਨਾਂ ਤੋਂ ਵੀ ਪੈਸੇ ਨਹੀਂ ਲਏ ਜਾ ਰਹੇ, ਉਹਨਾਂ ਤੋਂ ਵੀ ਪੈਸੇ ਨਹੀਂ ਲਏ ਜਾ ਰਹੇ, ਇਹਦੇ ਬਾਰੇ ਹੁਣ ਕੀ ਕਰਨ ਜਾ ਰਹੇ?
ਸਰ, ਇੱਧਰ ਦੇਖਿਓ ਜੀ।
ਉਹ ਚੀਜ਼ ਮੈਂ ਵੈਰੀਫਾਈ ਕਰ ਲੈਂਦਾ, ਜੇ ਨਹੀਂ ਲਏ ਗਏ ਤਾਂ ਕਿਉਂ ਨਹੀਂ ਲਏ ਗਏ, ਉਹਦੀ ਆਪਾਂ ਇਨਕੁਆਇਰੀ ਕਰ ਲਾਂਗੇ।
ਮੇਅਰ ਸਾਹਿਬ, ਇਹ ਵੀ ਦੇਖਿਆ ਰੇੜੀ ਫੜੀ ਵਾਲਾ ਤੇ ਠੀਕ ਹੈ, ਜਿਹੜੇ ਸ਼ੋਰੂਮ ਵਾਲੇ ਆ ਉਹ ਵੀ ਆਪਣਾ ਸਮਾਨ ਸਾਰਾ ਬਰਾਮਦੇ 'ਚ ਰੱਖਦੇ ਆ, ਉਹਨਾਂ ਵੱਲੋਂ ਵੀ ਬਹੁਤ ਕਬਜ਼ਾ ਕੀਤਾ ਗਿਆ ਇਹਦੇ ਬਾਰੇ।
ਬਿਲਕੁਲ, ਉਹ ਗੱਲ ਵੈਰੀਫਾਈ ਕਰਨ ਦੀ ਲੋੜ ਹੈ, ਉਹ ਕਰਨ ਤੋਂ ਬਾਅਦ ਉਹਦੇ ਤੇ ਵੀ ਕਾਰਵਾਈ ਕਰ ਦਾਂਗੇ।
ਸਰ, ਅੱਜ ਹਾਊਸ ਦੇ ਕਰਪਸ਼ਨ ਦਾ ਮੁੱਦਾ ਕਾਫੀ ਉਠਾਇਆ ਰਿਹਾ ਜੀ।
ਮੈਂ ਮੈਂ ਤਾਂ ਕਿਹਾ ਸੀ ਨਾ ਲਾਓ ਕਿਸੇ ਦਾ, ਤੇ ਉਹ ਕਹਿੰਦੇ ਵੀ ਆਲਰੇਡੀ ਮੈਂ ਇਹਦੀ ਕੰਪਲੇਂਟ ਹੈਗੀ ਉਹ ਸੀਐਮ ਨੂੰ ਭੇਜੀ ਹੋਈ ਆ, ਵਿਜੀਲੈਂਸ ਨੂੰ ਭੇਜੀ ਹੋਈ ਆ, ਤੇ ਫਿਰ ਇੱਥੇ ਹਾਊਸ ਦੇ ਕਰਨ ਵਾਲੀ ਗੱਲ ਨਹੀਂ ਰਹਿੰਦੀ, ਜੋ ਸੀਐਮ ਨੂੰ ਭੇਜਤੀ ਫਿਰ ਮੈਂ ਕੀ ਕਰ ਸਕਦਾ ਜੀ।
ਨਹੀਂ, ਪਰ ਇਹ ਵਾਲੇ ਮੁੱਦੇ ਵਾਸਤੇ ਨੇਮ ਐਂਡ ਸ਼ੇਮ ਕਰਨ ਦਾ ਬੇਰ ਸਾਹਿਬ ਨੂੰ ਪਤਾ ਹੋਣਾ ਹੈ, ਜਦੋਂ ਪਹਿਲਾਂ ਕੁਲਵੰਤ ਸਿੰਘ ਜੀ ਮੇਅਰ ਸੀਗੇ, ਉਦੋਂ ਵੀ ਇਹ ਇੱਕ ਰੇਸ ਕੀਤਾ ਗਿਆ, ਜਿਹੜਾ ਵੀ ਰੇਹੜੀ ਚੁੱਕਣ ਵਾਲੇ ਦਾ ਕੋਈ ਵੀ ਕਾਉਂਸਲਰ ਫੋਨ ਕਰਕੇ ਕਹੇਗਾ ਵੀ ਮੇਰਾ ਬੰਦਾ ਨਾ ਚੱਕੋ, ਉਹਨੂੰ ਹਾਊਸ ਦੇ ਵਿੱਚ ਨੇਮ ਅਨਾਉਂਸ ਕੀਤਾ ਜਾਵੇ। ਤਾਂ ਸਪਲੀਮੈਂਟਰੀ ਏਜੰਡਾ ਕੱਢਿਆ ਵੀ ਗਿਆ ਸੀਗਾ, ਸਭ ਕੁਝ ਕੀਤਾ ਗਿਆ ਸੀ। ਇਸ ਗੱਲ ਨੂੰ ਛੇ ਸਾਲ ਹੋ ਗਏ, ਛੇ ਸਾਲ ਬਾਅਦ ਮੁੱਦਾ ਉੱਥੇ ਹੀ ਫੇਰ ਖੜਾ ਹੈ।
ਉਹ ਮੈਂ ਉਹ ਕਢਵਾ ਕੇ ਦੇਖ ਲੈਂਦੇ ਜੀ, ਜੇ ਬਾਈ ਚਾਂਸ ਇਹ ਗੱਲ ਹੈਗੀ ਆ ਤੇ ਆਪਾਂ ਅਗਲੀ ਵਾਰੀ ਕਵਾਂਗੇ ਵੀ ਜਿਹੜਾ ਵੀ ਬੰਦਾ ਕੋਈ ਫੋਨ ਕਰਦਾ ਉਹਦਾ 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 ਨਾਂ ਲਓ।
ਅਸੀਂ ਤਾਂ ਅੱਜ ਵੀ ਕਿਹਾ, ਕਾਉਂਸਲਰ ਜੇ ਕੋਈ ਦੱਸਦਾ, ਕਾਉਂਸਲਰ ਨਹੀਂ
ਇੱਕ
ਸਰ, ਅੱਜ ਸਫਾਈ
ਕੋਈ ਦੱਸਦਾ।
ਇੱਕ ਜਿਹੜੇ ਹਾਊਸਿੰਗ ਸੁਸਾਇਟੀਆਂ ਜੀ,
ਕਰਮਚਾਰੀਆਂ ਵੱਲੋਂ
ਹਾਂਜੀ,
ਹਾਊਸਿੰਗ ਸੁਸਾਇਟੀਆਂ ਦਾ ਮੁੱਦਾ ਬਾਰ-ਬਾਰ ਉੱਠਦਾ। ਬਿਆਸੀ ਤਿੰਨ ਦੇ ਤਹਿਤ ਕੋਈ ਅੱਜ ਕੌਂਸਲਰ ਨੇ ਗੱਲ ਵੀ ਕੀਤੀ ਵਿਨੀਤ ਮਲਿਕ ਨੇ।
ਐਕਚੁਅਲ ਐਕਚੁਅਲ ਜੋ ਸਿੱਧੂ ਸਾਹਿਬ ਮੰਤਰੀ ਸੀਗੇ, ਉਹਨਾਂ ਨੇ ਸਰਕਾਰ ਤੋਂ, ਸੀਐਮ ਸਾਹਿਬ ਤੋਂ ਪਾਸ ਕਰਵਾਇਆ ਸੀ ਜਿੱਥੇ ਵੀ ਲੋਕ ਰਹਿੰਦੇ ਆ ਉਹਨਾਂ ਨੂੰ ਸਹੂਲਤ ਮਿਲਣੀ ਚਾਹੀਦੀ ਆ, ਹਰ ਫੈਸਿਲਿਟੀ ਮਿਲਣੀ ਚਾਹੀਦੀ ਆ। ਤਾਂ ਉਹ ਬਿਆਸੀ ਦਿਨ ਦਾ ਇੱਕ ਕਾਨੂੰਨ ਬਣਿਆ ਸੀ, ਉਹਦੇ ਅਧੀਨ ਸਾਰੇ ਜਿਹੜੇ ਕੰਮ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਗਏ ਸੀ, ਸਾਰੇ ਸਟੱਡੀ ਦੇ ਕੰਮ ਹੋਏ ਆ, ਘੱਟੋ ਘੱਟ ਦਸ ਬਾਰਾਂ ਕਰੋੜ ਦੇ ਕੰਮ ਹੋ ਗਏ ਸੀ। ਪਰ ਇਹ ਨਵੀਂ ਸਰਕਾਰ ਆਈ ਤੇ ਜਿਹੜੇ ਸਾਡੇ ਮੌਜੂਦਾ ਸਰਕਾਰ ਨੇ ਆਉਂਦੇ ਸਾਰ ਜਿਹੜਾ ਸੀਗਾ ਉਹ 'ਤੇ ਰੋਕ ਲਾਤੀ ਕਿ ਉਹਨਾਂ ਸਟੱਡੀਆਂ ਵਿੱਚ ਬਿਲਕੁਲ ਕੰਮ ਨਹੀਂ ਹੋਊਗਾ। ਤੇ ਉਹ ਅੱਜ ਉਹਨਾਂ ਆਪਣੇ ਵਜ਼ੀਰ ਜੀ ਨੇ ਕਿਹਾ, ਉਹ ਕਹਿੰਦੇ ਵੀ ਜੇ ਬਾਈ ਚਾਂਸ ਇਹ ਹੋ ਗਿਆ ਸਰਕਾਰ ਲੈਵਲ 'ਤੇ ਕੰਮ ਠੀਕ ਹੈ, ਨਹੀਂ ਤਾਂ ਫਿਰ ਉਹ ਕਹਿੰਦੇ ਮੈਂ ਹਾਈ ਕੋਰਟ ਜਾਵਾਂਗਾ।
ਨਹੀਂ, ਫਿਰ ਜਿਹੜੇ ਮਤੇ ਪਹਿਲਾਂ ਕੀ ਤੁਸੀਂ ਰਿਵਿਊ ਵਾਸਤੇ ਭੇਜ ਰਹੇ ਹੋ ਦੁਬਾਰਾ?
ਭੇਜ ਰਹੇ ਜੀ, ਭੇਜ ਰਹੇ, ਉਹ ਆਬਜੈਕਸ਼ਨ ਲਗਾ ਕੇ ਵਾਪਸ ਆ ਜਾਂਦੇ ਆ। ਕਿ ਤੁਸੀਂ
ਸਰ, ਸਫਾਈ ਕਰਮਚਾਰੀਆਂ ਵੱਲੋਂ ਅੱਜ ਸਿੱਧਾ ਔਨ the floor ਇਹ ਗੱਲ ਕਹੀ ਗਈ ਹੈ ਕਿ ਸਾਡੇ ਤੋਂ ਕਰਪਸ਼ਨ ਕੀਤੀ ਜਾ ਰਹੀ ਹੈ, ਜਿਹੜੇ ਸੀਨੀਅਰ ਆਫੀਸਰਸ ਨੇ ਕਾਰਪੋਰੇਸ਼ਨ ਦੇ ਪੈਸੇ ਮੰਗਦੇ ਨੇ।
ਉਹ ਗੱਲਾਂ ਹੀ ਵੱਧ ਗਏ, ਪਰ ਉਹਨੂੰ ਉਹਨੂੰ ਉਹਨਾਂ ਮੈਨੂੰ ਨਾਂ ਲੈ ਕੇ ਦੇਣ ਤੇ ਆਪਾਂ ਹੁਣੇ ਉਹਦੇ ਤੇ ਕਾਰਵਾਈ ਕਰ ਦਿੰਦੇ।
ਉਹ ਨਾਉ ਦਾ ਲੈਣ ਕਿਸੇ ਦੇ ਤੇ ਕਹਿੰਦੇ ਨਾਉ ਲਿਓ।
ਨਹੀਂ, ਇੱਕ ਉਹਨਾਂ ਨੇ ਜਾਤ ਆਧਾਰਿਤ ਗੱਲ ਕੀਤੀ ਹੈ, ਮਨੂਵਾਦੀ ਤੇ ਉਹ ਜਿਹੜੇ ਅੰਬੇਦਕਰਵਾਦੀ ਉਹ।
ਉਹ ਐਕਚੁਅਲੀ ਉਹ ਗੱਲ ਕਹਿ ਕੇ ਗਏ ਨੇ, ਪਰ ਉਹ ਜੇ ਮੈਨੂੰ ਲਿਖਤੀ ਦੇਣਗੇ ਤਾਂ ਮੈਂ ਕਾਰਵਾਈ ਕਰ ਦੂੰਗਾ।